ਅੱਜ ਪੂਜਯ ਸ਼੍ਰੀ ਮ- ਮਹਾਰਾਜ ਰਾਮ ਸੁੰਦਰ ਦਾਸ ਜੀ ਮਹਾਰਾਜ ਦੇ ਆਦੇਸ਼ ਅਨੁਸਾਰ ਅਸੀਂ ਇਹ ਸਾਰਾ ਸਮਾਨ ਜਿਹੜਾ ਵੰਡਣ ਆਏ ਹਾਂ। ਉਹਨਾਂ ਦੀ ਹੀ ਆਗਿਆ ਸੀ ਕਿ ਗਰੀਬ ਆਦਮੀ ਜਿੱਥੇ ਵੀ ਦੇਖਦੇ ਹੋ, ਥੋੜ੍ਹਾ ਕਮ ਸੇ ਕਮ ਸਮਾਨ ਵਗੈਰਾ ਉਹਨਾਂ ਨੂੰ ਦੇ ਕੇ ਆਓ। ਇਹਦੇ ਵਿੱਚ ਅਸੀਂ ਪੰਜ ਗਲਾਸ, ਪੰਜ ਥਾਲੀਆਂ ਨੇ, ਪੰਜ ਚਮਚ ਹੈ, ਪੰਜ ਕਟੋਰੀਆਂ ਨੇ, ਪੰਜਾਹ ਰੁਪਏ ਨਗਦ ਵੀ ਨਾਲ ਵਿੱਚ ਹੈਗਾ। ਇਹ ਸਮਾਨ ਸਾਰਾ ਅਸੀਂ ਦੇਣ ਵਾਸਤੇ ਉਹਨਾਂ ਦੀ ਹੀ ਕਿਰਪਾ ਹੈ, ਉਹਨਾਂ ਦੇ ਵੱਲੋਂ ਹੀ ਦੇਣ ਆਏ ਹਾਂ।
ਹੋਰ ਕੀ ਕੀ ਕੰਮ ਕੀਤੇ ਜਾਂਦੇ ਆ ਸਮਾਜ ਭਲਾਈ ਦੇ ਇਹਨਾਂ ਦੇ?
ਸਮਾਜ ਭਲਾਈ ਦੇ ਤੇ ਆਪਾਂ ਜਿਸ ਤਰ੍ਹਾਂ ਸ਼ਹੀਦ ਪਰਿਵਾਰ ਫੰਡ 'ਚੋਂ ਅ, ਚੱਲਦਾ ਹੈ, ਫਿਰ ਅ, ਜੰਮੂ ਕਸ਼ਮੀਰ ਵੱਲ ਜਾਂਦਾ ਹੈ, ਉੱਧਰ ਚੱਲਦਾ ਹੈ। ਫਿਰ ਕਈ ਗਰੀਬ ਕੰਨਿਆ ਦਾ ਆਉਂਦਾ ਤਾਂ ਉਹਨਾਂ ਨੂੰ ਵੀ ਸਮਾਨ ਵਗੈਰਾ ਆਪਾਂ ਦਿੰਦੇ ਹਾਂ ਉੱਥੇ ਦਰਬਾਰ ਤੋਂ। ਇਹ ਕਾਫੀ ਕੰਮ ਹੁੰਦੇ ਰਹਿੰਦੇ ਆ, ਜਿਸ ਤਰ੍ਹਾਂ ਬੇਵਾ ਔਰਤਾਂ ਕਈ ਆਪਣੇ ਉਹ ਲਾਗੇ 'ਚ ਹੀ ਹੋ ਜਾਂਦੀ, ਉਹਨੂੰ ਆਟਾ ਵਗੈਰਾ ਵੀ ਇਸ ਤਰ੍ਹਾਂ ਦੇ ਦਿੰਦੇ। ਇਹ ਸਾਰੇ ਕੰਮ।
ਬਰਤਨਾਂ ਤੋਂ ਇਲਾਵਾ ਹੋਰ ਵੀ ਕੋਈ ਮੁਹੱਈਆ ਕਰਵਾਇਆ ਜਾਏਗਾ ਇਹਨਾਂ ਲੋਕਾਂ ਨੂੰ?
ਇਹਨਾਂ ਨੂੰ ਫਿਰ ਗਾਂਹ ਤੋਂ ਕੱਪੜੇ ਵਗੈਰਾ ਵੀ, ਰਾਸ਼ਨ ਵੀ ਦਿਆਂਗੇ ਆਪਾਂ, ਜਲਦੀ ਹੀ ਦਿਆਂਗੇ, ਕੱਪੜਾ ਵਗੈਰਾ ਵੀ ਨਾਲ ਦਿਆਂਗੇ। ਇਹਨਾਂ ਨੂੰ ਪੁੱਛ ਲਾਂਗੇ, ਜੇ ਬਰਤਨ ਦੀ ਹੋਰ ਲੈਣਾ, ਬਰਤਨ ਵੀ ਦਿਆਂਗੇ, ਹੋਰ ਦੇ ਦਾਂਗੇ।